ਕੌਮੀ ਇਨਸਾਫ ਮੋਰਚੇ ਤੋਂ ਭਾਈ ਜਗਤਾਰ ਸਿੰਘ ਹਵਾਰਾ ਦੇ ਪਿਤਾ ਸਾਡੇ ਨਾਲ ਮੌਜੂਦ ਨੇਗੇ, ਗੱਲਬਾਤ ਕਰ ਲੈਂਦੇ ਆ ਕਿਸ ਤਰੀਕੇ ਦੀ ਕਾਲ ਇਹ ਦਿੱਤੀ ਗਈ ਹੈ। ਬਾਪੂ ਜੀ, ਤਿੰਨ ਘੰਟੇ ਦਾ ਸਮਾਂ ਹੈ ਕਿ Toll Plaza ਫ੍ਰੀ ਕੀਤਾ ਜਾਵੇਗਾ, ਕੀ ਮੰਨਦੇ ਹੋ? ਕਿਉਂਕਿ ਇੱਕ ਸਾਲ ਤੋਂ ਵੱਧ ਦਾ ਸਮਾਂ ਜਿਹੜਾ ਕੌਮੀ ਇਨਸਾਫ ਮੋਰਚੇ ਨੂੰ ਚੱਲਦਾ ਦੇ ਵੀ ਹੋ ਗਿਆ।
ਕੌਮੀ ਮੁੱਦਿਆਂ ਨੂੰ ਲੈ ਕੇ ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਚੰਡੀਗੜ੍ਹ ਦੀ ਬਰੂਹਾਂ ਤੇ, ਤਕਰੀਬਨ ਇੱਕ ਸਾਲ ਗਿਆਰਾਂ ਬਾਰਾਂ ਦਿਨ ਹੋ ਗਏ, ਉਸ ਨੂੰ ਸਰਕਾਰ ਇਨਸਾਫ ਦੇਣ ਨੂੰ ਤਿਆਰ ਨਹੀਂ, ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਅਸੀਂ ਮੋਰਚਾ ਲਾਇਆ। ਸੋ ਸਰਕਾਰਾਂ ਦਾ ਧਿਆਨ ਇਸ ਪਾਸੇ ਲਿਆਉਣ ਵਾਸਤੇ ਤੇ ਸੰਗਤਾਂ ਨੂੰ ਜੋੜਨ ਵਾਸਤੇ ਕਿ ਵਾਕਈ ਸਿੱਖਾਂ ਨਾਲ ਧੱਕਾ ਹੋ ਰਿਹਾ, ਜਿਨ੍ਹਾਂ ਦੇ ਬਣਦੇ ਹੱਕ ਹੈ ਉਹ ਵੀ ਸਰਕਾਰਾਂ ਦੇਣ ਨੂੰ ਤਿਆਰ ਨਹੀਂ। ਸੋ ਇਸ ਕਰਕੇ ਅਸੀਂ ਇੱਕ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਕਿ ਤਿੰਨ ਘੰਟੇ ਲਈ ਪੰਜਾਬ 'ਚ ਵੱਧ ਤੋਂ ਵੱਧ ਟੋਲ ਪਲਾਜ਼ੇ ਫ੍ਰੀ ਕੀਤੇ ਜਾਣ, ਕਿਉਂਕਿ ਫ੍ਰੀ ਕਰਨ ਨਾਲ ਜਿਹੜੀ ਸੰਗਤਾਂ ਜਨਤਾ ਉਹ ਜੁੜਦੀ ਹੈ। ਜੇ ਅਸੀਂ ਰੋਡ ਬਲੌਕ ਕਰਦੇ ਹਾਂ, ਜਨਤਾ ਨੂੰ ਪਰੇਸ਼ਾਨੀਆਂ ਆਉਂਦੀਆਂ, ਸਾਡੇ ਤੋਂ ਦੂਰ ਜਾਂਦੀ ਹੈ। ਸੋ ਅਸੀਂ ਇਹ ਸਾਰਾ ਕੁਝ ਬਾਚ ਕੇ ਇਹ ਪ੍ਰੋਗਰਾਮ ਦਿੱਤਾ ਅੱਜ ਸਰਕਾਰਾਂ ਨੂੰ ਜਗਾਉਣ ਵਾਸਤੇ, ਸਰਕਾਰਾਂ ਦਾ ਧਿਆਨ ਤੇ ਸੰਗਤਾਂ ਨੂੰ ਅਵੇਅਰ ਕਰਨ ਵਾਸਤੇ ਵੀ ਵਾਕਈ ਸਿੱਖਾਂ ਨਾਲ ਧੱਕੇ ਹੋ ਰਹੇ ਹੈ। ਇਸ ਦੇ ਤਹਿਤ ਹੀ ਅੱਜ ਦਾ ਪ੍ਰੋਗਰਾਮ।
ਕੀ ਪੰਜਾਬ ਤੋਂ ਹੁੰਗਾਰਾ ਮਿਲ ਰਿਹਾ ਹੈ ਇਸ ਤਿੰਨ ਘੰਟੇ ਦੇ ਬੰਦ ਦੇ ਕਾਲ?
ਦੇਖੋ, ਤੁਸੀਂ ਦੇਖ ਰਹੇ ਹੋ ਵੀ ਜਿੰਨੇ ਵੀ ਤਕਰੀਬਨ ਟੋਲ ਪਲਾਜ਼ਿਆਂ ਦੀ ਬੰਦ ਕਰਾਂ ਇਹ ਫ੍ਰੀ ਕਰਨ ਦੀ ਕਾਲ ਦਿੱਤੀ ਸੀ, ਉਹ ਸਾਰੇ ਹੋ ਚੁੱਕੇ। ਮੀਡੀਆ ਤੇ ਗੱਲ ਆ ਰਹੀ ਹੈ, ਲਾਈਵ ਪ੍ਰੋਗਰਾਮ ਚੱਲ ਰਹੇ ਹੈ। ਸੋ ਤਕਰੀਬਨ ਸਾਰੇ ਹੀ ਉਹ ਕਵਰ ਹੋ ਗਏ, ਸਾਰੇ ਹੀ ਫ੍ਰੀ ਹੋ ਗਏ। ਇਸ ਕਰਕੇ ਕਿਉਂਕਿ ਪ੍ਰਸ਼ਾਸਨ ਹੈ ਜਿਹੜਾ ਉਹ ਵੀ ਸੋਚਦਾ ਵੀ ਅਸੀਂ ਸਿਰਦਰਦੀ ਕਾਹਨੂੰ ਲਈਏ, ਇਸ ਕਰਕੇ ਇਹ ਪੂਰਾ ਇਸ 'ਤੇ ਅਮਲ ਹੋ ਰਿਹਾ।
ਪਰ ਕੀ ਲੱਗਦਾ ਹੈ ਕਿ ਕੇਂਦਰ ਸਰਕਾਰ ਤੇ ਪੰਜਾਬ ਦੀ ਸਰਕਾਰ ਇਸ ਮਸਲੇ ਨੂੰ ਕਿਤੇ ਨਾ ਕਿਤੇ ਸੰਗੀਨ ਲੈ ਰਹੀ ਹੈਗੀ ਹੈ? ਕਿਉਂਕਿ ਤੁਹਾਡੇ ਨਾਲ ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਵੀ ਜਾਰੀ ਸੀ, ਮੁਹਾਲੀ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਹੋ ਰਹੀਆਂ ਸੀਗੀਆਂ, ਹੁਣ ਉਹ ਮੀਟਿੰਗਾਂ ਥੰਮ ਗਈਆਂ ਨੇ ਜਾਂ ਚੱਲ ਰਹੀਆਂ ਨੇ?
ਦੇਖੋ, ਸਰਕਾਰਾਂ ਦਾ ਜਿਹੜਾ ਕੰਮ ਹੈ, ਇੱਥੇ ਦਾ ਸਿਸਟਮ ਹੈ ਜਿਹੜਾ ਇੰਡੀਆ ਦਾ ਸਿਸਟਮ ਹੈ ਨਾ, ਉਹ ਇਸ ਤਰ੍ਹਾਂ ਦਾ ਵੀ ਲਾਰੇ ਲਾਓ ਤੇ ਟਰਕਾਓ। ਤਿੰਨ ਕਿਸਾਨ ਵਿਰੋਧੀ ਬਿੱਲ ਲਿਆਂਦੇ ਸੈਂਟਰ ਸਰਕਾਰ ਨੇ, ਉਹਨਾਂ ਨੂੰ ਖਤਮ ਕਰਾਉਣ ਵਾਸਤੇ ਸਵਾ ਸਾਲ ਕਿਸਾਨ ਉੱਥੇ ਹਰ ਇੱਕ ਧਰਮ ਨਾਲ ਸੰਬੰਧਿਤ ਸਾਰੇ ਉੱਥੇ ਪਹੁੰਚੇ ਆ, ਕਿਉਂਕਿ ਫਰਜ਼ ਸੀ ਆਪਣਾ ਫਰਜ਼ ਸਮਝਦੇ ਹੋਏ ਕਿ ਜੇ ਕਿਸਾਨ ਖਤਮ ਹੁੰਦਾ ਤਾਂ ਇਹਦੇ ਨਾਲ ਸਾਰਾ ਹੀ ਸਿਸਟਮ ਖਤਮ ਹੁੰਦਾ। ਸੋ ਉੱਥੇ ਉੱਥੇ ਨਹੀਂ ਇਨਸਾਫ ਦਿੱਤਾ। ਇਸ ਕਰਕੇ ਸਰਕਾਰਾਂ ਦਾ ਸਿਸਟਮ ਇੱਥੇ ਬਦਲ ਚੁੱਕਿਆ ਵੀ ਇਹਨਾਂ ਨੂੰ ਲਟਕਾਓ, ਜਿੰਨਾ ਲੰਮਾ ਮੋਰਚਾ ਚੱਲੇਗਾ ਉਹ ਆਪਣੇ ਆਪ ਹੀ ਹੋ ਜਾਣਾ। ਸੋ ਸਰਕਾਰਾਂ ਨੂੰ ਇਸ ਤਰ੍ਹਾਂ ਨਹੀਂ, ਅਸਲ ਤਾਂ ਸਰਕਾਰ ਉਹ ਹੈ ਕਿਉਂਕਿ ਸਰਕਾਰ ਜਨਤਾ ਵੱਲੋਂ ਚੁਣੀ ਗਈ ਹੈ, ਜਨਤਾ ਵਾਸਤੇ ਬਣਦੀ ਹੈ। ਪਹਿਲ ਦੇ ਆਧਾਰ ਤੇ ਜੇ ਕੋਈ ਮਸਲਾ ਆਉਂਦਾ ਉਹ ਬੈਠ ਕੇ ਉਹਨਾਂ ਨੂੰ ਹੱਲ ਕਰਨਾ ਚਾਹੀਦਾ, ਸੁਣਨਾ ਚਾਹੀਦਾ ਪੱਖ। ਸੋ ਸਰਕਾਰਾਂ ਇਸ ਤੇ ਅਣਗਹਿਲੀ ਵਰਤ ਰਹੀਆਂ, ਜੋ ਇਸ ਦੇਸ਼ ਵਾਸਤੇ ਘਾਟੇ ਵਾਲੀ ਗੱਲ ਹੈ।
ਡੇਰਾ ਮੁਖੀ ਰਾਮ ਰਹੀਮ ਨੂੰ ਵੀ ਪੰਜਾਹ ਦਿਨ ਦੀ ਜਿਹੜੀ ਉਹ ਪੈਰੋਲ ਮਿਲਦੀ ਹੈ, ਕਿਵੇਂ ਵੇਖਦੇ ਹੋ? ਕਿਉਂਕਿ ਕੇਸ ਜਿਹੜੇ ਨੂੰ ਕਾਫੀ ਸੰਗੀਨ ਇਲਜ਼ਾਮ ਦੇ ਨਾਲ ਉਸ ਦੇ ਉੱਪਰ ਸਜ਼ਾਵਾਂ ਹੋਈਆਂ ਸੀ।
ਦੇਖੋ, ਅੱਜ ਉਸ ਰਾਮ ਰਹੀਮ ਨੂੰ ਜਿਹੜੀ ਸਜ਼ਾ ਉਹਨੂੰ ਕਤਲ ਦੇ ਕੇਸ 'ਚ, ਬਲਾਤਕਾਰ ਦੇ ਕੇਸ 'ਚ ਤਕਰੀਬਨ ਦੋ ਉਮਰ ਕੈਦ ਦੀਆਂ ਸਜ਼ਾਵਾਂ ਕੋਰਟ ਵੱਲੋਂ ਮਿਲੀਆਂ, ਪਰੰਤੂ ਉਹ ਚਾਰ ਸਾਲ ਦੇ ਅੰਦਰ ਅੰਦਰ ਅੱਜ ਨੌਵੀਂ ਵਾਰ ਪੰਜਾਹ ਦਿਨਾਂ ਦੀ ਪਰੋਲ ਤੇ ਆ ਰਿਹਾ। ਸਾਡੇ ਉਹ ਬੰਦੀ ਸਿੱਖ ਜਿਹੜੇ ਅਠਾਈ ਅਠਾਈ ਤੀਹ ਤੀਹ ਸਾਲ ਹੋ ਗਏ, ਅਜੇ ਤੱਕ ਪਰੋਲ ਨਹੀਂ ਮਿਲੀ। ਜਗਤਾਰ ਸਿੰਘ ਹਵਾਰਾ ਨੂੰ ਇੱਕ ਦਿਨ ਦੀ ਵੀ ਪਰੋਲ ਕਦੇ ਸਰਕਾਰ ਨੇ ਨਹੀਂ ਦਿੱਤੀ। ਹਾਲਾਂਕਿ ਕਈ ਵਾਰੀ ਉਹਨਾਂ ਦਾ ਸਰੀਰਕ ਪ੍ਰੋਬਲਮ ਆਈ ਹੈ, ਇਲਾਜ ਕਰਨ ਵਾਸਤੇ ਵੀ ਹਸਪਤਾਲ ਨਹੀਂ ਲੈ ਗਏ। ਸੋ ਇਹ ਸਾਨੂੰ ਸੋਚਣਾ ਚਾਹੀਦਾ ਵੀ ਉਹਦੇ ਪਿੱਛੇ ਕੀ ਸਿਸਟਮ, ਕੀ ਸਾਜ਼ਿਸ਼ ਕੰਮ ਕਰ ਰਹੀ ਹੈ। ਉਹ ਦੇਖੋ, ਕੋਈ ਅੱਜ ਸਿੱਖ ਆਪਣੇ ਹੱਕ ਲੈਣ ਲਈ ਸੜਕਾਂ ਤੇ ਆ ਰਿਹਾ, ਸੜਕਾਂ ਤੇ ਰੁਲ ਰਹੇ ਹੈ। ਉੱਥੇ ਅਸੀਂ ਸਵਾ ਸਾਲ ਤੋਂ ਬੈਠੇ ਹਾਂ, ਪਰੰਤੂ ਸਰਕਾਰਾਂ ਤੇ ਕੋਈ ਅਸਰ ਨਹੀਂ ਹੋ ਰਿਹਾ। ਉਹਨਾਂ ਦੇ ਪਿੱਛੇ ਕਿਹੜੀ ਤਾਕਤ ਹੈ ਜਿਹੜੀ ਉਹ ਸਰਕਾਰਾਂ ਨੂੰ ਮਜਬੂਰ ਕਰ ਰਹੀ ਹੈ? ਮੈਂ ਇੱਕ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਦੋ ਹਜ਼ਾਰ ਚੌਵੀ 'ਚ ਜਿਹੜੀ ਲੋਕ ਸਭਾ ਦੀ ਚੋਣ ਆ ਰਹੀ ਹੈ, ਉਸ ਤੋਂ ਪਹਿਲਾਂ ਪਹਿਲਾਂ ਉਹਨਾਂ ਸਰਕਾਰਾਂ ਨੇ, ਸੈਂਟਰ ਸਰਕਾਰ ਨੇ ਉਹਨੂੰ ਰਿਲੀਜ਼ ਕਰਨਾ, ਪੱਕੀ ਰਿਹਾਈ ਦੇਣੀ ਹੈ। ਸੋ ਉਹ ਇੱਕ ਟਰਾਇਲ ਕਰ ਰਹੇ ਹੈ, ਉਹਨੂੰ ਬਾਰ-ਬਾਰ ਪਰੋਲ ਤੇ ਭੇਜਿਆ ਜਾ ਰਿਹਾ। ਇਹ ਸਰਕਾਰਾਂ ਦਾ ਦੋਹਰਾ ਮਾਪਦੰਡ ਹੈ। ਸਿੱਖਾਂ ਨਾਲ ਕਾਨੂੰਨ ਹੋਰ ਹੈ, ਸਿੱਖਾਂ ਤੇ ਉਹ ਅਪਲਾਈ ਨਹੀਂ ਹੁੰਦਾ, ਤੇ ਉਹਨੂੰ ਬਾਰ-ਬਾਰ ਇੱਕ ਜਿਸ ਤਰ੍ਹਾਂ ਪਰੋਲ ਦੇ ਕੇ ਸਿੱਖਾਂ ਨੂੰ ਇੱਕ ਗੁਲਾਮੀ ਦਾ ਅਹਿਸਾਸ ਵੀ ਕਰਾਇਆ ਜਾ ਰਿਹਾ। ਕਿਉਂਕਿ ਇੱਕ ਮੈਂ ਅੱਜ ਗੱਲ ਹੋਰ ਸਪਸ਼ਟ ਕਰਨਾ, ਅੱਜ ਮੈਂ ਸਵੇਰੇ ਦੇਖਿਆ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ, ਉਹਦਾ ਬਿਆਨ ਆਇਆ ਕਿ ਇਹ ਬਹੁਤ ਗੱਲ ਸਰਕਾਰ ਨੇ ਗਲਤ ਕੀਤਾ, ਉਹਨੂੰ ਪਰੋਲ ਦਿੱਤੀ ਹੈ। ਪਰ ਮੈਂ ਧਾਮੀ ਸਾਹਿਬ ਨੂੰ ਇੱਕ ਗੱਲ ਜ਼ਰੂਰ ਤੁਹਾਡੇ ਮੀਡੀਆ ਜਰੀਏ ਕਹਿਣਾ ਚਾਹੁੰਦਾ ਕਿ ਉਸ ਦਿਨ ਕੰਮ ਮਾੜਾ ਸੀ ਜਿਸ ਦਿਨ ਉਹਨੂੰ ਅਕਾਲ ਤਖਤ ਸਾਹਿਬ ਤੇ ਬਿਨਾਂ ਸ਼ਰਤ, ਬਿਨਾਂ ਉਹਦੇ ਮੰਗੇ ਉਹਨੂੰ ਮਾਫੀ ਦਿੱਤੀ ਗਈ। ਜੇ ਕਿਤੇ ਉਸ ਟਾਈਮ ਦੋ ਹਜ਼ਾਰ ਪੰਦਰਾਂ ਚ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਬਰਗਾੜੀ ਚ ਅੰਗ ਖਿਲਾਰੇ ਗਏ, ਉਸ ਤੇ ਕਾਰਵਾਈ ਹੁੰਦੀ ਤਾਂ ਅੱਜ ਇਹ ਹਾਲਤ ਦੇਖਣੇ ਨਾ ਬਣਦੇ। ਸੋ ਉਹਨੂੰ ਜਿੱਥੇ ਬਾਰ-ਬਾਰ ਪਰੋਲ ਦੇ ਕੇ ਸਿੱਖਾਂ ਨੂੰ ਇੱਕ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ।
ਸਾਡੇ ਨਾਲ ਕੌਮੀ ਇਨਸਾਫ ਮੋਰਚੇ ਤੋਂ ਆਗੂ ਮੌਜੂਦ ਨੇਗੇ। ਭਾਈ ਸਾਹਿਬ, ਕੀ ਕਹੋਗੇ, ਕਿਉਂਕਿ ਅੱਜ ਜੋ ਕਾਲ ਦਿੱਤਾ ਗਿਆ ਇਸ ਦੇ ਨਾਲ ਕੀ ਫਰਕ ਜਿਹੜਾ ਪੈਂਦਾ ਹੈ ਦੋਨੋਂ ਸਰਕਾਰਾਂ ਦੇ ਉੱਪਰ?
ਦੇਖੋ, ਇਸ ਗੱਲ ਦਾ ਫਰਕ ਤਾਂ ਜ਼ਰੂਰ ਪੈਂਦਾ ਹੀ ਪੈਂਦਾ। ਜੇ ਆਪਾਂ ਕੋਈ ਧਰਨਾ ਲਾਉਂਦੇ ਆ ਜਾਂ ਟੋਲ ਬੰਦ ਕਰਨੇ ਆ, ਟੋਲ ਫ੍ਰੀ ਕਰਦੇ ਆ ਜਾਂ ਕੋਈ ਸੜਕ ਬੰਦ ਕਰਦੇ ਆ, ਸਰਕਾਰਾਂ ਤੇ ਇਫੈਕਟ ਤਾਂ ਪੈਂਦਾ। ਦੇਖੋ, ਇੱਕ ਤਾਂ ਅੱਜ ਲੋਕਾਂ ਦਾ ਫਾਇਦਾ ਹੋ ਰਿਹਾ ਜੀ, ਤਿੰਨ ਘੰਟੇ ਵਾਸਤੇ ਲੋਕ ਫ੍ਰੀ ਜਾ ਰਹੇ ਆ। ਇਹਦੇ ਨਾਲ ਸਰਕਾਰ ਨੂੰ ਕਰੋੜਾਂ ਦਾ ਨੁਕਸਾਨ ਵੀ ਹੋਇਆ ਤੇ ਇੱਕ ਆਪ ਦੇ ਮਾਧਿਅਮ, ਮੀਡੀਅਮ ਦੇ ਮਾਧਿਅਮ ਨਹੀਂ ਸਰਕਾਰਾਂ ਤੱਕ ਗੱਲ ਹੀ ਪਹੁੰਚ ਰਹੀ ਹੈ ਵੀ ਅਸੀਂ ਇਕੱਲੇ ਨਹੀਂ ਹੈਗੇ। ਕੌਮੀ ਇਨਸਾਫ ਮੋਰਚਾ, ਤਕਰੀਬਨ ਪੰਜਾਬ ਦੀ ਸਾਰੀ ਜਥੇਬੰਦੀਆਂ ਸਾਡੇ ਨਾਲ ਖੜੀਆਂ। ਤਕਰੀਬਨ ਪੰਜਾਬ ਤੋਂ ਮੇਰਾ ਸਾਰਿਆਂ ਨੂੰ ਹੁਣ ਸਵੇਰੇ ਗੱਲ ਸਾਰਿਆਂ ਨਾਲ ਹੋ ਰਹੀ, ਆਲਮੋਸਟ ਨੱਬੇ ਪਰਸੈਂਟ ਟੋਲ ਬੰਦ ਹੋ ਚੁੱਕੇ ਆ ਤੇ ਇਹ ਹੋਣਾ ਵੀ ਜ਼ਰੂਰੀ ਹੈ। ਦੇਖੋ ਜੀ, ਇੱਕ ਸਾਲ ਤੇ ਤੇਰਾਂ ਦਿਨ ਹੋ ਗਏ ਸਾਨੂੰ ਬੈਠਿਆਂ ਨੂੰ, ਪਰ ਜੋ ਕੰਮ ਹੋਣੇ ਚਾਹੀਦੇ ਸੀ, ਸਿਰਫ ਤਿੰਨ ਸਿੰਘ ਹੀ ਰਿਹਾਈ ਹੋਏ ਹਨ। ਸਾਨੂੰ ਇਹ ਲਾਰੇ ਲਾਈ ਜਾ ਰਹੇ ਆ ਜੀ, ਹਾਂ ਜੀ ਹੁਣ ਭਿਓਰਾ ਸਾਹਿਬ ਨੂੰ ਕਰ ਰਹੇ ਹਾਂ ਜੀ, ਹੁਣ ਫਲਾਣਾ ਕੰਮ ਕਰ ਰਹੇ ਹਾਂ ਜੀ, ਭੁੱਲਰ ਸਾਹਿਬ ਨੂੰ ਕਰ ਰਹੇ ਹਾਂ, ਪਰ ਉਹਨਾਂ ਨੇ ਨਹੀਂ ਕੀਤਾ। ਉਹਨਾਂ ਨੂੰ ਸੁੱਤੀ ਸਰਕਾਰ ਨੂੰ ਜਗਾਉਣ ਵਾਸਤੇ ਅਸੀਂ ਇਹ ਧਰਨਾ ਲਾਇਆ ਤੇ ਇਸ ਤੋਂ ਅੱਗੇ ਵੀ ਅਸੀਂ ਜੇ ਸਾਨੂੰ ਲੋੜ ਪਈ, ਇਸ ਤੋਂ ਅਸੀਂ ਵੱਡਾ ਐਕਸ਼ਨ ਵੀ ਅਸੀਂ ਕੋਈ ਦੇ ਸਕਦੇ ਹਾਂ ਜੀ।
ਵੱਡਾ ਐਕਸ਼ਨ ਹੋ ਸਕਦਾ ਹੈ ਇਸ ਦੇ ਨਾਲ। ਤੁਹਾਨੂੰ ਮੰਨਦੇ ਹੋ ਕਿ ਸਰਕਾਰ ਜਿਸ ਤਰੀਕੇ ਨਾਲ ਪਹਿਲਾਂ ਕੌਮੀ ਇਨਸਾਫ ਮੋਰਚੇ ਨਾਲ ਮੀਟਿੰਗਾਂ ਕਰਦੀ ਰਹੀ ਹੈ, ਦੌਰ ਚੱਲਦਾ ਰਿਹਾ, ਉਹ ਸਿਲਸਿਲਾ ਹੁਣ ਤੱਕ ਚੱਲ ਰਿਹਾ ਜਾਂ ਬੰਦ ਹੋ ਗਿਆ?
ਨਹੀਂ, ਚੱਲ ਰਿਹਾ ਜੀ ਹੁਣ ਵੀ। ਜਿੱਦਾਂ ਅਸੀਂ ਕਾਲ ਦਿੱਤੀ, ਹੁਣ ਫੇਰ ਇਕੱਠੇ ਹੋ ਕੇ ਪਰਸੋਂ ਮੀਟਿੰਗ ਹੋਈ ਸੀ, ਹਾਂਜੀ, ਤੇ ਕਹਿੰਦੇ ਕਹਿ ਰਹੇ ਸੀ ਅਸੀਂ ਕਰ ਤਾਂ ਰਹੇ ਹਾਂ। ਅਸੀਂ ਕਿਹਾ ਇੱਦਾਂ ਨਹੀਂ ਵੀ ਕਰੋ, ਇਹ ਲਾਰਿਆਂ ਨਾਲ ਗੱਲਾਂ ਨਹੀਂ, ਇਹ ਕੰਮ ਕਰਕੇ ਸਾਨੂੰ ਦਿਖਾਓ। ਦੇਖੋ, ਤੁਹਾਡਾ ਹੀ ਕੇਜਰੀਵਾਲ ਕਹਿੰਦਾ ਹੁੰਦਾ ਸੀ ਕੰਮ ਕਰਨੇ ਕੀ ਨੀਅਤ ਹੋਣੀ ਚਾਹੀਏ, ਹਾਂਜੀ, ਕੰਮ ਕੰਮ ਤਬ ਹੋਤੇ ਹੈ। ਹੁਣ ਇਹਨਾਂ ਦੀ ਨੀਅਤ ਕਿੱਥੇ ਗਈ? ਦੇਖੋ, ਭੁੱਲਰ ਨੂੰ ਛੱਡਣਾ ਪੰਜ ਮਿੰਟ ਦਾ ਕੰਮ ਹੈ, ਕੇਜਰੀਵਾਲ ਕਿਉਂ ਨਹੀਂ ਛੱਡ ਰਿਹਾ? ਖੇੜਿਆਂ ਨੂੰ ਬੀਜੇਪੀ ਦੇ ਹੋਮ ਮਿਨਿਸਟਰੀ ਦੇ ਟੇਬਲ ਤੇ ਪਈ ਹੈ ਫਾਈਲ, ਕਰਨਾਟਕ ਸਰਕਾਰ ਵੱਲੋਂ ਕਲੀਅਰ ਹੋ ਚੁੱਕੀ ਹੈ, ਉਹਨਾਂ ਨੂੰ ਛੱਡਿਆ ਜਾ ਰਿਹਾ, ਉਹ ਵੀ ਪੰਜ ਮਿੰਟ ਦਾ ਕੰਮ ਹੈ। ਇਹ ਇਹਨਾਂ ਦੀ ਨੀਅਤ ਮਾੜੀ ਹੈ, ਕਿਉਂਕਿ ਸਿੱਖਾਂ ਨਾਲ ਵਿਤਕਰਾ ਪਹਿਲੇ ਦਿਨ ਤੋਂ ਕਰਦੇ ਆਏ ਆ। ਹੁਣ ਆਖੋ ਰਾਮ ਰਹੀਮ ਹੈ, ਉਹਨੂੰ ਫੇਰ ਛੱਡਤਾ, ਪੰਜਾਹ ਦਿਨ ਦੀ ਪਰੋਲ ਦੇ ਦਿੱਤੀ। ਕਿਉਂ ਜੀ? ਉਹ ਥੋੜਾ ਫੁੱਫੜ ਲੱਗਦਾ? ਹਾਂਜੀ, ਉਹਨੂੰ ਆਏ ਦਿਨ ਤੁਸੀਂ ਤੀਹ ਦਿਨ ਛੱਡ ਦਿੰਦੇ ਹੋ ਤੇ ਸਾਡੇ ਜਿਹਨਾਂ ਸਜ਼ਾਵਾਂ ਪੂਰੀ ਹੋ ਚੁੱਕੀਆਂ, ਪਰੋਲਾਂ ਮੰਗਣੇ, ਪਰੋਲਾਂ ਤੁਸੀਂ ਦੇ ਰਹੇ ਹੋ। ਇਹ ਸਿੱਖਾਂ ਨਾਲ ਧੱਕਾ ਪਹਿਲੇ ਦਿਨ ਤੋਂ ਹੁੰਦਾ ਹੈ, ਇਸ ਦਾ ਅਸੀਂ ਵਿਰੋਧ ਕਰਦੇ ਰਹਾਂਗੇ ਜਿੰਨਾ ਚਿਰ ਸਾਡੇ ਬੰਦੀ ਸਿੰਘ ਰਿਹਾ ਨਹੀਂ ਹੁੰਦੇ, ਕਾਨੂੰਨ ਨਹੀਂ ਮੰਨਦੇ ਬੇਅਦਬੀਆਂ ਦੇ ਬਾਰੇ। ਅਸੀਂ ਇਹ ਕੰਮ ਮੋਰਚਾ ਲਾਈ ਰੱਖਾਂਗੇ ਤੇ ਧਰਨੇ ਦਿੰਦੇ ਰਹਾਂਗੇ ਜੀ।
ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਹਰ ਇੱਕ ਸਿੱਖ ਜਥੇਬੰਦੀ ਹੈ ਜਿਹੜੀ ਉਸ ਤੇ ਵੱਧ ਤੋਂ ਵੱਧ ਅਪਰੋਚ ਕਰ ਰਹੀ ਹੈਗੀ ਕਿ ਜਲਦ ਤੋਂ ਜਲਦ ਰਿਹਾ ਹੋਣ, ਹਰ ਇੱਕ ਬੰਦੀ ਸਿੰਘ ਜਿਹੜਾ ਉਹ ਜਲਦ ਤੋਂ ਜਲਦ ਆਪਣੇ ਘਰ ਜਿਹੜਾ ਉਹ ਪਰਤੇ। ਕੇਂਦਰ ਸਰਕਾਰ ਦਾ ਲੱਗਦਾ ਹੈ ਕਿ ਰਵੱਈਆ ਬੰਦੀ ਸਿੰਘਾਂ ਨੂੰ ਲੈ ਕੇ ਪੋਜ਼ਿਟਿਵ ਹੈਗਾ ਜਾਂ ਨਹੀਂ ਹੈਗਾ?
ਨਹੀਂ ਨਹੀਂ, ਪੋਜ਼ਿਟਿਵ ਨਹੀਂ, ਪੋਜ਼ਿਟਿਵ ਨਹੀਂ ਹੈਗਾ। ਜੇ ਪੋਜ਼ਿਟਿਵ ਹੋਵੇ ਫਿਰ ਕੰਮ ਹੋਵੇ। ਜਿਹਨੇ ਕੰਮ ਕਰਨਾ ਹੁੰਦਾ ਉਹ ਤਾਂ ਇੱਕ ਦਿਨ 'ਚ ਕੰਮ ਕਰਦਾ। ਤੁਹਾਨੂੰ ਯਾਦ ਹੋਣਾ ਜਦ ਭਾਈ ਗੁਰਬਖਸ਼ ਸਿੰਘ ਨੇ ਧਰਨਾ ਲਾਇਆ ਸੀ ਉੱਥੇ ਭੁੱਖ ਹੜਤਾਲ ਦਾ, ਤਾਂ ਜਦੋਂ ਸਰਕਾਰ ਨੇ ਆਰਡਰ ਕਰਤਾ ਵੀ ਪਰੋਲ ਦਿਓ ਜੀ ਤਿੰਨ ਸਿੰਘਾਂ ਨੂੰ, ਇੱਕੋ ਦਿਨ 'ਚ ਪਰੋਲ ਦੇ ਦਿੱਤੀ ਸਾਰਿਆਂ ਨੂੰ। ਉਹ ਕੰਮ ਕਰਨ ਦੀ ਨੀਅਤ ਸੀ, ਇੱਕ ਦਿਨ 'ਚ ਹੋ ਗਿਆ ਕਿ ਉਹ ਬੰਦਾ ਮਰ ਚੱਲਿਆ ਸੀ, ਮਰ ਜਾਂਦਾ ਤੇ ਬਹੁਤ ਗਾਹ ਪੈਣਾ ਸੀ ਪੰਜਾਬ 'ਚ। ਇਹ ਸੈਂਟਰ ਸਰਕਾਰ ਸਿੱਖਾਂ ਨਾਲ ਕੋਈ ਪਰਵਾਹ ਨਹੀਂ ਕਰੀ। ਜਿਵੇਂ ਹੁਣ ਸਾਡੇ ਕਿਸਾਨੀ ਮਸਲੇ ਵੀ ਹੈਗੇ ਆ, ਟਰਾਂਸਪੋਰਟਾਂ ਦੇ ਮਸਲੇ ਆ, ਕਿਉਂਕਿ ਮੇਜਰ ਕਿਸਾਨ ਸਾਡਾ ਪੰਜਾਬ ਤੋਂ ਹੈ, ਇੱਥੇ ਵੀ ਧੱਕਾ ਹੋ ਰਿਹਾ, ਸਾਡੇ ਐਮ ਐਸ ਪੀ ਨਹੀਂ ਮਿਲ ਰਹੀ ਸਾਨੂੰ, ਹੋਰ ਨਹੀਂ ਸਾਨੂੰ ਜੋ ਸਾਡੇ ਨਾਲ ਗੱਲਾਂ ਵਾਅਦੇ ਕੀਤੇ ਉਹ ਨਹੀਂ ਪੂਰੇ ਕਰ ਰਹੀ। ਤਾਂ ਅਸੀਂ ਸਰਕਾਰ ਨੂੰ ਦੁਬਾਰਾ ਫੇਰ ਵਾਰਨਿੰਗ ਦਿੰਦੇ ਹਾਂ ਵੀ ਤੁਸੀਂ ਬਾਜ਼ ਆ ਜਾਓ, ਸਿੱਖਾਂ ਨਾਲ ਧੱਕਾ ਨਾ ਕਰੋ। ਸਿੱਖ ਹਰ ਪਾਸੇ ਇਕੱਠੇ ਆ, ਤੁਸੀਂ ਆਹ ਦੇਖ ਲਓ, ਜਦ ਕੋਈ ਜਥੇਬੰਦੀ ਰਹੀ ਨਹੀਂ ਇੱਥੇ ਆਉਣ ਤੋਂ, ਸਾਰੇ ਆਈ ਹੋਈਆਂ ਤੇ ਸਾਰੇ ਪੰਜਾਬ ਚੋਂ ਮੈਨੂੰ ਫੇਰ ਫੋਨ ਆ ਰਹੇ ਆ। ਹਰੇਕ ਜਥੇਬੰਦੀ ਨੇ, ਚਾਹੇ ਕਿਸਾਨ ਜਥੇਬੰਦੀ ਆ, ਸਮਾਜਿਕ ਜਥੇਬੰਦੀ ਆ, ਪੰਥਕ ਜਥੇਬੰਦੀ, ਸਾਰੇ ਹਿੱਸਾ ਲੈ ਰਹੇ ਆ। ਤੇ ਉਹ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇਹ ਪੰਜਾਬ ਦੇ ਇਕੱਲੇ ਥੋੜ੍ਹੇ ਜਿਹੇ ਲੋਕਾਂ ਨੇ, ਸਾਰੇ ਪੰਜਾਬ ਦੇ ਆਵਾਜ਼ ਹੈ ਕਿ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਹਨ।
ਛੱਬੀ ਜਨਵਰੀ ਨੂੰ ਇੱਕ ਮਾਰਚ ਕੱਢਿਆ ਗਿਆ ਸੀ ਮੋਹਾਲੀ ਚੰਡੀਗੜ੍ਹ ਦੇ ਵਿੱਚੋਂ, ਜਿਸ ਤਰੀਕੇ ਨਾਲ ਕੱਢਿਆ ਗਿਆ ਸੀ, ਹੁਣ ਫਿਰ ਤੋਂ ਛੱਬੀ ਜਨਵਰੀ ਜਿਹੜੀ ਉਹ ਨਜ਼ਦੀਕ ਆ ਰਹੀ ਹੈ, ਕੋਈ ਤਿਆਰੀ ਹੈ ਕੌਮੀ ਇਨਸਾਫ ਮੋਰਚੇ?
ਹਾਂਜੀ, ਉੱਥੇ ਅਸੀਂ ਇੱਕ ਉਹਦੇ ਨਾਲ ਸਾਡੇ ਇੱਕ ਕਿਸਾਨ ਭਰਾਵਾਂ ਨੇ ਇੱਕ ਮਾਰਚ ਤੇ ਕਾਲ ਦਿੱਤੀ ਹੋਈ ਹੈ, ਅਸੀਂ ਉਹਦੇ ਵਿੱਚ ਹਿੱਸਾ ਲੈਣਾ। ਉਹ ਟਰੈਕਟਰ ਮਾਰਚ ਨਾ ਕਰ ਰਹੇ ਹਾਂ ਵੀ ਜਿੰਨੇ ਵੀ ਡਿਸਟ੍ਰਿਕਟ ਹੈ ਡੀਸੀ ਦਫ਼ਤਰਾਂ ਦੇ, ਤੇ ਅਸੀਂ ਵੀ ਸਾਡੇ ਨਿਹੰਗ ਸਿੰਘਾਂ ਵੱਲੋਂ ਇੱਕ ਖਾਲਸਾ ਮਾਰਚ ਕੱਢਿਆ ਜਾਊਗਾ ਜੀ।
ਉਹਦੀ ਅਸੀਂ ਤਿਆਰੀ ਕਰ ਰਹੇ ਹਾਂ ਜੀ।
ਖਾਲਸਾ ਮਾਰਚ ਦੀ ਤਿਆਰੀ ਚੱਲ ਰਹੀ ਹੈ। ਤਸਵੀਰ ਟੋਲ ਪਲਾਜ਼ੇ ਦੀ ਦਿਖਾ ਰਹੇ ਹਾਂ, ਜਿੱਥੇ ਹੁਣ ਟੋਲ ਪਲਾਜ਼ਾ ਫ੍ਰੀ ਕੀਤਾ ਗਿਆ ਹੈਗਾ। ਬਜ਼ੁਰਗ ਹੈਗੇ ਨੇ, ਉਹ ਤਮਾਮ ਸੜਕਾਂ ਦੇ ਉੱਪਰ ਬੈਠੇ ਹੋਏ ਨੇ ਔਰ ਇਸ ਟੋਲ ਪਲਾਜ਼ੇ ਨੂੰ ਜਦੋਂ ਫ੍ਰੀ ਕੀਤਾ ਗਿਆ, ਮੰਗ ਇੱਕੋ ਹੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਔਰ ਜਿਹੜੀਆਂ ਫਾਈਲਾਂ ਭਾਵੇਂ ਉਹ ਦਿੱਲੀ ਦੀ ਸਰਕਾਰ ਦੇ ਕੋਲ ਹੋਵੇ, ਕੇਂਦਰ ਦੀ ਸਰਕਾਰ ਦੇ ਕੋਲ ਹੋਵੇ, ਜਦੋਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਤੇ ਰਿਹਾਈ ਕਿਉਂ ਨਹੀਂ ਹੋ ਰਹੀ, ਇੱਕ ਵੱਡਾ ਸਵਾਲ ਹੈ। ਉਸ ਨੂੰ ਲੈ ਕੇ ਲਗਾਤਾਰ ਵੱਖਰੀਆਂ ਵੱਖਰੀਆਂ ਸਿੱਖ ਜਥੇ ਬੰਦੀਆਂ ਹੋਣ, ਉਹ ਅਪਰੋਚ ਕਰ ਰਹੀਆਂ ਨੇ, ਭਾਵੇਂ ਇਸ ਦੇ ਵਿੱਚ ਜਥੇਦਾਰ ਸਾਹਿਬਾਨ ਹੋਣ, ਉਹ ਵੀ ਇਹ ਮੰਗ ਲਗਾਤਾਰ ਜਿਹੜੀ ਉਹ ਚੱਲ ਰਹੀ ਹੈਗੀ। ਉਹਨਾਂ ਦੇ ਕੋਲ ਵੀ ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਉਹ ਚੱਲ ਰਿਹਾ ਹੈਗਾ। ਲੇਕਿਨ ਇਸ ਵੇਲੇ ਇਹ ਪਟਿਆਲਾ ਦੇ ਤਰੇੜੀ ਜੱਟਾ ਟੋਲ ਪਲਾਜ਼ੇ ਦੀ ਤਸਵੀਰ ਹੈ, ਜਿੱਥੇ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਪਿਛਲੇ ਕਈ ਦੇਰ ਤੋਂ ਜਿਹੜੀ ਉਹ ਫ੍ਰੀ ਗੱਡੀਆਂ ਜਿਹੜੀਆਂ ਨੂੰ ਜਾਣ ਦਿੱਤੀਆਂ ਜਾ ਰਹੀਆਂ ਨੇ, ਫ੍ਰੀ ਟੋਲ ਪਲਾਜ਼ਾ ਜਿਹੜਾ ਉਹ ਕੀਤਾ ਗਿਆ ਹੈਗਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ PTC News ਪਟਿਆਲਾ।